ਦੱਸਦੇ ਕਿ India News Punjab ਦੇ ਵੱਲੋਂ ਸ਼ੰਭੂ ਬਾਰਡਰ ਦਾ ਪੂਰਾ ਜਾਇਜ਼ਾ ਲਿਆ ਗਿਆ ਹੈ। ਅਜੇ ਤੱਕ ਰਸਤੇ ਖੋਲ੍ਹਣ ਦੀ ਪ੍ਰਕਿਰਿਆ ਨੂੰ ਸ਼ੁਰੂ ਤੱਕ ਨਹੀਂ ਕੀਤਾ ਗਿਆ। ਹਾਈ ਕੋਰਟ ਦੇ ਵੱਲੋਂ ਆਦੇਸ਼ ਤੋਂ ਬਾਅਦ ਵੀ ਬੈਰੀਕੇਡਸ ਨਹੀਂ ਹਟਾਏ ਗਏ ਨੇ ਤੇ ਹਰਿਆਣਾ ਸਰਕਾਰ ਦੇ ਵੱਲੋਂ ਹੁਣ ਤੱਕ ਬੈਰੀਕੇਡਸ ਜਿਉਂ ਦੇ ਤਿਉਂ ਹੀ ਰੱਖੇ ਗਏ ਨੇ, ਹਟਾਇਆ ਨਹੀਂ ਗਿਆ ਹੈ। ਦੱਸਦੇ ਕਿ ਹਾਈ ਕੋਰਟ ਦੇ ਵੱਲੋਂ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਬੈਰੀਕੇਡਸ ਨੂੰ ਹਟਾ ਦਿੱਤਾ ਜਾਵੇ, ਪਰ ਕੁਝ ਦਿਨ ਬੀਤਣ ਤੋਂ ਬਾਅਦ ਵੀ ਜੁੜਾ ਹੈ ਅਜੇ ਤੱਕ ਇਸ ਰਸਤੇ ਨੂੰ ਖੋਲਿਆ ਨਹੀਂ ਗਿਆ ਹੈ। ਬੈਰੀਕੇਡਸ ਹੁਣ ਤੱਕ ਨਹੀਂ ਹਟਾਏ ਗਏ ਨੇ, ਜਿਉਂ ਦੇ ਤਿਉਂ ਹੀ ਬੈਰੀਕੇਡਸ ਜਿਹੜੇ ਨੇ ਲੱਗੇ ਹੋਏ ਨੇ। ਹਰਿਆਣਾ ਸਰਕਾਰ ਦੇ ਵੱਲੋਂ ਹੁਣ ਤੱਕ ਸੀਮੈਂਟ ਦੇ ਸਲੈਬਸ ਤੇ ਬੈਰੀਕੇਡਸ ਜਿਹੜੇ ਨੇ ਉਸ ਨੂੰ ਨਹੀਂ ਹਟਾਇਆ ਗਿਆ ਹੈ। ਇੰਡੀਆ ਨਿਊਜ਼ ਦੇ ਵੱਲੋਂ ਸ਼ੰਭੂ ਬਾਰਡਰ ਤੇ ਜਾ ਕੇ ਪੂਰਾ ਜਾਇਜ਼ਾ ਲਿਆ ਗਿਆ ਹੈ ਤੇ ਇਸ ਤਸਵੀਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੈਰੀਕੇਡਿੰਗਸ ਨੂੰ ਨਹੀਂ ਹਟਾਇਆ ਗਿਆ ਹੈ, ਜਿਉਂ ਦਾ ਤਿਉਂ ਹੀ ਰੱਖਿਆ ਗਿਆ ਹੈ। ਤੇ ਇੰਡੀਆ ਨਿਊਜ਼ ਦੇ ਰਾਹੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ। ਇੰਡੀਆ ਨਿਊਜ਼ ਦੇ ਵੱਲੋਂ ਜਾ ਕੇ ਉੱਥੇ ਜਾਇਜ਼ਾ ਲਿਆ ਗਿਆ, ਉੱਥੇ ਹਰ ਇੱਕ ਚੀਜ਼ ਨੂੰ ਵੇਖਿਆ ਗਿਆ ਤੇ ਉਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਹੁਣ ਤੱਕ ਬੈਰੀਕੇਡਸ ਨੂੰ ਹਟਾਉਣ ਦਾ ਕੰਮ ਸ਼ੁਰੂ ਤੱਕ ਨਹੀਂ ਕੀਤਾ ਗਿਆ।
ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸਨ ਕਿ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਬੈਰੀਕੇਡਿੰਗ ਹਟਾਈ ਜਾਵੇ। ਅਸੀਂ ਪਹੁੰਚ ਚੁੱਕੇ ਹਾਂ ਸ਼ੰਭੂ ਬਾਰਡਰ ਵਿਖੇ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਹਰਿਆਣਾ ਸਰਕਾਰ ਵੱਲੋਂ ਬੈਰੀਕੇਡਿੰਗ ਨਹੀਂ ਹਟਾਈ ਗਈ, ਜਿਉਂ ਦੀ ਤਿਉਂ ਹੀ ਬੈਰੀਕੇਡਿੰਗ ਲੱਗੀ ਹੋਈ ਹੈ। ਉਸੇ ਤਰ੍ਹਾਂ ਪੁਲਿਸ ਬਲ ਵੀ ਤਾਇਨਾਤ ਹੈ। ਹਾਲੇ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਹਰਿਆਣਾ ਸਰਕਾਰ ਵੱਲੋਂ, ਪਰ ਕਿਤੇ ਨਾ ਕਿਤੇ ਅੱਜ ਆਖਰੀ ਦਿਨ ਹੈ। ਜੇਕਰ ਆਖਰੀ ਦਿਨ ਹੈ ਅੱਜ, ਜੇ ਬੈਰੀਕੇਡ ਨਹੀਂ ਹਟਾਈ ਗਈ ਤਾਂ ਅਗਲਾ ਕੀ ਰੁਖ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕੱਲ ਜਿਹੜਾ ਹੈ ਕਿ ਕਿਸਾਨਾਂ ਵੱਲੋਂ ਕਾਲ ਵੀ ਦਿੱਤੀ ਗਈ ਹੈ, ਐਸਐਸਪੀ ਪਟਿਆਲਾ ਦੇ ਦਫ਼ਤਰ ਦਾ ਘਿਰਾਓ ਕਰਿਆ ਜਾਣਾ ਹੈ, ਕਿਉਂਕਿ ਨਵਦੀਪ ਵਾਟਰ ਕੈਨਨ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਰਿਹਾਈ ਨੂੰ ਲੈ ਕੇ ਜਿਹੜਾ ਕਿ ਐਸਐਸਪੀ ਅੰਬਾਲਾ ਦਾ ਘਿਰਾਓ ਕੀਤਾ ਜਾਣਾ ਹੈ। ਮਾਮਲਾ ਬਹੁਤ ਗੰਭੀਰ ਹੋ ਚੁੱਕਾ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਹਰਿਆਣਾ ਹਾਈ ਕੋਰਟ, ਮਾਨਯੋਗ ਹਰਿਆਣਾ ਪੰਜਾਬ ਹਾਈ ਕੋਰਟ ਦੇ ਵਿੱਚ ਕਿ ਰਸਤੇ ਜਿਹੜੇ ਖੋਲੇ ਜਾਣ, ਜਿਸ ਤੋਂ ਬਾਅਦ ਕਿ ਅਦਾਲਤ ਵੱਲੋਂ, ਸੁਪਰੀਮ ਕੋਰਟ ਵੱਲੋਂ ਵੀ ਆਦੇਸ਼ ਜਾਰੀ ਹੋ ਚੁੱਕੇ ਨੇ ਕਿ ਬੈਰੀਕੇਡਿੰਗ ਜਿਹੜੀ ਹੈ, ਬੈਰੀਕੇਡਿੰਗ ਹਟਾਈ ਜਾਵੇ। ਪਰ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਡਿੰਗ ਉਸੇ ਤਰ੍ਹਾਂ ਹੀ ਲੱਗੀ ਹੋਈ ਹੈ। ਦੋਨੋਂ ਪਾਸੇ ਜਿਹੜੀ ਪੁਲਿਸ ਬਲ ਵੀ ਤਾਇਨਾਤ ਹਨ, ਵਾਟਰ ਕੈਨਨ ਦੀਆਂ ਗੱਡੀਆਂ ਵੀ ਉਸੇ ਤਰ੍ਹਾਂ ਖੜੀਆਂ ਨੇ, ਟੈਂਟ ਤੰਬੂ ਵੀ ਉਹਨਾਂ ਤੇ ਲੱਗੇ ਹੋਏ ਨੇ ਔਰ ਪੱਕੇ ਤੌਰ ਤੇ ਜਿਹੜਾ ਕਿ ਉਹਨਾਂ ਨੇ ਸ਼ੈੱਡ ਵੀ ਪਾਏ ਹੋਏ ਨੇ। ਕਿਹਾ ਜਾ ਰਿਹਾ ਸੀ ਕਿ ਨਵੀਂ ਉਸਾਰੀ ਵੀ ਜਿਹੜੀ ਕੀਤੀ ਜਾ ਰਹੀ ਹੈ ਪਿਛਲੇ ਪਾਸੇ। ਹੁਣ ਹਰਿਆਣਾ ਸਰਕਾਰ ਨੇ ਹਾਲੇ ਤੱਕ ਕੋਈ ਵੀ ਪਹਿਲ ਕਦਮੀ ਨਹੀਂ ਚੁੱਕੀ, ਨਾ ਹੀ ਕੋਈ ਬੈਰੀਕੇਡਿੰਗ ਹਟਾਈ ਗਈ ਹੈ, ਨਾ ਹੀ ਕੋਈ ਪਹਿਲ ਕਦਮੀ ਕਰਨ ਤੋਂ ਬਾਅਦ ਕੋਈ ਐਕਸ਼ਨ ਲਿਆ ਗਿਆ। ਹਾਲੇ ਕੋਈ ਅਗਲੀ ਕੀ ਰਣਨੀਤੀ ਤਿਆਰ ਕੀਤੀ ਹੈ ਸਰਕਾਰ ਨੇ, ਹਾਲੇ ਤੱਕ ਨਹੀਂ ਪਤਾ ਲੱਗਾ। ਪਰ ਕਿਸਾਨ ਜਥੇਬੰਦੀਆਂ ਆਪਣੀ ਸਟੇਜ ਲਾਈ ਬੈਠੇ ਨੇ। ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਕਿਸਾਨ ਅੱਜ ਸੰਗਰਾਂਦ ਹੋਣ ਕਰਕੇ ਜਿਹੜਾ ਕਿ ਉਹਨਾਂ ਦਾ ਸਮਾਗਮ ਚੱਲ ਰਿਹਾ, ਉੱਥੇ ਹੀ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬਜਿੱਦ ਨੇ ਔਰ ਸਰਕਾਰ ਵੀ ਅੜੀਅਲ ਰਵੱਈਆ ਅਪਣਾ ਰਹੀ ਹੈ। ਉਹ ਵੀ ਹਾਲੇ ਵੀ ਮਾਣਯੋਗ ਅਦਾਲਤ ਦੇ ਹੁਕਮ ਨਹੀਂ ਮੰਨ ਰਹੀ। ਪਰ ਮਾਮਲਾ ਬਹੁਤ ਗੰਭੀਰ ਹੋ ਚੁੱਕਿਆ ਹੈ। ਕਾਫੀ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਵੱਖ-ਵੱਖ ਸ਼ਹਿਰਾਂ ਤੋਂ ਹੁੰਦੇ ਹੋਏ ਲੋਕ ਜਿਹੜੇ ਵਾਇਆ ਅੰਬਾਲਾ ਤੋਂ ਲਾਲੜੂ ਡੇਰਾਬੱਸੀ ਹੁੰਦੇ ਹੋਏ ਚੰਡੀਗੜ੍ਹ ਤੋਂ ਘੁੰਮ ਕੇ ਜਾਂ ਹੋਰ ਖਰੜ ਪਾਸੋਂ ਘੁੰਮ ਕੇ ਆਪਣੀ ਮੰਜ਼ਿਲ ਤੈਅ ਕਰ ਰਹੇ ਨੇ। ਔਰ ਇਸ ਪਾਸੇ ਪਿੰਡਾਂ ਦੇ ਵਿੱਚੋਂ ਵੀ ਗੱਲ ਕਰਾਂ ਤਾਂ ਲੋ ਸਿੰਬਲੀ, ਜਮੀਤਗੜ੍ਹ ਪਿੰਡਾਂ ਦੇ ਲੋਕ ਵੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ ਵੱਡੇ ਵੱਡੇ ਵਾਹਨ ਜਿਹੜੇ ਨੇ, ਭਾਰੀ ਵਾਹਨ ਉੱਥੋਂ ਲੰਘ ਰਹੇ ਨੇ, ਜਿਸ ਕਰਕੇ ਸੜਕਾਂ ਤਾਂ ਟੁੱਟ ਚੁੱਕੀਆਂ ਨੇ। ਉੱਥੇ ਸਮੱਸਿਆ ਬਹੁਤ ਵੱਡੀ ਲੋਕਾਂ ਨੂੰ ਵੀ ਆ ਰਹੀ ਹੈ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਮਿੱਟੀ ਉੱਡ ਉੱਡ ਕੇ ਪੈ ਰਹੀ ਹੈ, ਟ੍ਰੈਫਿਕ ਬਹੁਤ ਉੱਥੇ ਜਾਮ ਹੁੰਦਾ ਹੈ, ਜਿਸ ਕਰਕੇ ਸਮੱਸਿਆ ਆਮ ਲੋਕਾਂ ਨੂੰ ਵੀ ਆ ਰਹੀ ਹੈ। ਹੁਣ ਰਸਤੇ ਵੀ ਨਹੀਂ ਖੋਲ੍ਹੇ ਜਾ ਰਹੇ, ਪਰ ਮਾਣਯੋਗ ਪੰਜਾਬ ਹਰਿਆਣਾ ਕੋਰਟ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਹੋਏ ਸਨ ਕਿ ਇੱਕ ਹਫ਼ਤੇ ਦੇ ਵਿੱਚ ਵੀ ਜਿਹੜੇ ਰਸਤੇ ਖੋਲ੍ਹੇ ਜਾਣ, ਪਰ ਰਸਤੇ ਤੁਸੀਂ ਦੇਖ ਸਕਦੇ ਹੋ ਕਿ ਨਹੀਂ ਖੋਲ੍ਹੇ ਗਏ। ਉਸੇ ਤਰ੍ਹਾਂ ਹੀ ਬੈਰੀਕੇਡਿੰਗ ਵੀ ਜਾਰੀ ਹੈ। ਹੁਣ ਦੇਖਣਾ ਹੋਵੇਗਾ, ਅੱਜ ਆਖਰੀ ਦਿਨ ਹੈ, ਸ਼ਾਮ ਤੱਕ ਜੇਕਰ ਸਰਕਾਰ, ਹਰਿਆਣਾ ਸਰਕਾਰ ਬੈਰੀਕੇਡ ਹਟਾਉਂਦੀ ਹੈ ਜਾਂ ਨਹੀਂ, ਜਾਂ ਫਿਰ ਕੀ ਅਗਲਾ ਰੁਖ ਕਿਸਾਨਾਂ ਦਾ ਹੋਵੇਗਾ, ਜਾਂ ਪੰਜਾਬ ਹਰਿਆਣਾ ਪੰਜਾਬ ਦੇ ਹਰਿਆਣਾ ਦੇ ਜਿਹੜੀ ਸਰਕਾਰ ਹੈ ਉਹ ਅਗਲਾ ਕੀ ਰੁਖ ਅਪਣਾਉਂਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ ਰਾਜਪੁਰਾ।